ਕੀ ਆ ਕੀ ਕਹਣਾ ਜਾਓਗੇ ਦੇਖੋ ਜੀ ਵੋਟ ਆਪਣੀ ਸੋਸ ਸਮਝ ਕੇ ਪਾਓ ਮਤਦਾਨ ਹੈ ਇਹ ਤੁਹਾਡੀ ਅਕਲ ਦਾ ਦਾਣਾ ਹੈ ਜਿਨੇ ਪਾਣੀ ਸੋਸ ਸਮੇਂ ਕੀ ਪਾਣੀ ਹੋਰ ਵੋਟ ਤੁਹਾਡਾ ਹੱਕ ਹੈ ਫਲੋਕਤੰਤਰ ਡਾਕਟਰ ਪਿੰਰੋ ਬਾਬਾ ਸਾਹਿਬ ਨੇ ਜੋ ਵੋਟ ਦਾ ਅਧਿਕਾਰ ਦਿੱਤਾ ਸਭ ਨੂੰ ਤੇ ਮੈਂ ਕਹਿੰਦਾ ਇੱਕ ਵਾਰੀ ਕੋ ਵਧੀਆ ਬੰਦਾ ਕੈਂਡੀਡੇਟ ਚੰਗਾ ਲੈ ਕੇ ਜਾਓ ਜਿਹੜਾ ਤੁਹਾਡੀ ਆਵਾਜ਼ ਦਾ ਤੁਹਾਡੇ ਹੱਕ ਤੁਹਾਨੂੰ ਦਵਾ ਸਕੇ ਕੀ ਅਸੀਂ ਉਹਨਾਂ ਦੇ ਬੰਦਿਆਂ ਤੋਂ ਲਾਫਸੀਏ ਕਿ ਜੋ ਬੇਈਮਾਨ ਕਰਾਪਟ ਔਰ ਧੋਖੇਬਾਜ਼ ਬੰਦੇ ਉਹਨਾਂ ਤੋਂ ਸਖਤ ਸਖਤ ਬਚੋ ਵੋਟ ਪਾਉਣਾ ਤੁਹਾਡਾ ਅਧਿਕਾਰ ਹੈ ਵੋਟ ਪਾ ਕੇ ਸਫਲਤਾ ਲੋ ਜਿਨ ਵੀ ਬਣਾਉਣਾ ਕੈਂਡੀਡ ਵਧੀਆ ਬੰਦੇ ਨੂੰ ਕੈਂਡੀਡ ਬਣਾ ਕੇ ਆਪਣੇ ਵਧੀਆ ਚੁਣਿੰਦਾ ਚੁੰਗਾ ਬੰਦੇ ਚੋਣ ਕੇ ਤੁਸੀਂ ਆਪਣੀ ਜਿੱਤ ਨੂੰ ਕਿ ਲਾਗੇ ਕਿੱਦਾਂ ਕੇ ਦੇਖਦੇ ਹੋ ਵੇਖੋ ਮੈਂ ਕਹਿੰਦਾ ਜੀ ਜਿੰਨੇ ਮਨੁੱਖ ਉਹਨੇ ਰੁੱਖ ਰੁੱਖ ਵੀ ਲਾਓ ਕਿਉਂਕਿ ਰੁੱਖ ਕੱਟ ਰਿਆ ਮਨੁੱਖ ਵੀ ਕੱਟ ਰਿਆ ਪਰ ਇਹ ਮੰਤਰੀਆਂ ਨੇ ਕਿਸੇ ਸੰਦੇਸ਼ ਨਹੀਂ ਦਿੱਤਾ ਹੋਣਾ ਜਿਹੜਾ ਮੈਂ ਦਿੱਤਾ ਵਾ ਰੁੱਖ ਬਚਾਓ ਮਨੁੱਖ ਬਚਾਓ ਕਿਉਂਕਿ ਮਨੁੱਖਤਾ ਦਾ ਪ੍ਰਤਾਪ ਇਹ ਰੁੱਖ ਵਾ ਹਵਾ ਪਾਣੀ ਪ੍ਰਦੂਸ਼ਣ ਸਭ ਰੁੱਖ ਲਈ ਤੇ ਪੁਲਿਸ ਔਰ ਵਾਤੋਂ ਚਿੜੀਆਂ ਪੰਕਾਵਾਂ ਨੂੰ ਪਾਣੀ ਪਿਐਓ ਫਲਾ ਕਰੋ ਪਰ ਮੇਰੀ ਜਿੱਤ ਪੱਕੀ ਹੈ ਜੀ ਮੈਂ ਐਲਾਨ ਹੋਣਾ ਬਾਕੀ ਹੈ ਵੋਟਰਾਂ ਨੇ ਕਹਿ ਦਿੱਤਾ ਬੋਟ ਪਾਣੀ ਬਾਕੀ ਹੈ ਅੱਜ ਆਏ ਕੀ ਕਹਿਣਾ ਜਾਓਗੇ ਦੇਖੋ ਜੀ ਬੋਟ ਆਪਣੀ ਸੋ ਸਮੇਂ ਕੇ ਪਾਓ ਮਤਦਾਨ ਹੈ ਇਹ ਤੁਹਾਡੀ ਅਕਲ ਦਾ ਦਾਣਾ ਹੈ ਜਿੰਨੇ ਪਾਣੀ ਸੋ ਸਮੇਂ ਕੇ ਪਾਣੀ ਹੋਰ ਬੋਟ ਤੁਹਾਡਾ ਹੱਕ ਹੈ ਫਲੋਕਤੰਤਰੇ ਡਾਕਟਰ ਪਿੰਰੋ ਬਾਬਾ ਸਾਹਿਬ ਨੇ ਜੋ ਬੋਟ ਦਾਦਕਾਰ ਦਿੱਤਾ ਸਭ ਨੂੰ ਤੇ ਮੈਂ ਕਹਿੰਦਾ ਇੱਕ ਵਾਰੀ ਕੋ ਵਧੀਆ ਬੰਦਾ ਕੈਂਡੀਡੇਟ ਚੰਗਾ ਲੈ ਕੇ ਜਾਓ ਜਿਹੜਾ ਤੁਹਾਡੀ ਆਵਾਜ਼ਾ ਤੁਹਾਡੇ ਹੱਕ ਤੁਹਾਨੂੰ ਦਵਾ ਸਕੇ ਕੀ ਅਸੀਂ ਉਹਨਾਂ ਦੇ ਬੰਦਿਆਂ ਤੋਂ ਲਾਫਸੀਏ ਕਿ ਜੋ ਬੇਈਮਾਨ ਕ੍ਰਾਫਟ ਕਾ ਧੋਖੇਬਾਜ਼ ਬੰਦੇ ਉਹਨਾਂ ਤੋਂ ਸਖਤ ਸਖਤ ਬਚੋ ਵੋਟ ਪਾਉਣ ਦਾ ਤੁਹਾਡਾ ਅਧਿਕਾਰ ਹੈ ਤੁਸੀਂ ਵੋਟ ਪਾ ਕੇ ਸਫਲਤਾ ਲਓ ਜਿੰਨ ਵੀ ਬਣਾਉਣਾ ਕੈਂਡੀਡਟ ਵਧੀਆ ਬੰਦੇ ਨੂੰ ਕੈਂਡੀਡਟ ਬੁਲਾ ਕੇ ਆਪਣੇ ਵਧੀਆ ਚੁਣਿੰਦਾ ਚੰਗਾ ਬੰਦੇ ਚੋਣ ਕੇ ਤੁਸੀਂ ਆਪਣੀ ਜਿੱਤ ਨੂੰ ਕਿ ਲਾਗੇ ਕਿੱਦਾਂ ਕੇ ਦੇਖਦੇ ਹੋ ਦੇਖੋ ਮੈਂ ਕਹਿੰਦਾ ਜੀ ਜਿੰਨੇ ਮਨੁੱਖ ਉਹਨੇ ਰੁੱਖ ਰੁੱਖ ਵੀ ਲਾਓ ਕਿਉਂਕਿ ਰੁੱਖ ਕੱਟ ਰਿਹਾ ਮਨੁੱਖ ਵੀ ਕੱਟ ਰਿਹਾ ਪਰ ਇਹ ਮੰਤਰੀ ਨੇ ਕਿਸੇ ਸੰਦੇਸ਼ ਨਹੀਂ ਦਿੱਤਾ ਉਹਨਾ ਜਿਹੜਾ ਮੈਂ ਦਿੱਤਾ ਵਾ ਰੁੱਖ ਬਚਾਓ ਮਨੁੱਖ ਬਚਾਓ ਕਿਉਂਕਿ ਮਨੁੱਖਤਾ ਦਾ ਪ੍ਰਤਾਪ ਇਹ ਰੁੱਖ ਵਾ ਹਵਾ ਪਾਣੀ ਪ੍ਰਦੂਸ਼ਣ ਸਭ ਰੁੱਖ ਲੱਗੇ ਆ ਤੇ ਪੁਲਿਸ ਔਰ ਵਾਤੋ ਚਿੜੀਆਂ ਪੰਕਾਵਾਂ ਨੂੰ ਪਾਣੀ ਪਿਓ ਭਲਾ ਕਰੋ ਔਰ ਮੇਰੀ ਜਿੱਤ ਪੱਕੀ ਹੈ ਜੀ ਮੈਂ ਐਲਾਨ ਹੋਣਾ ਬਾਕੀ ਹੈ ਵੋਟਰਾਂ ਨੇ ਕਹਿ ਦਿੱਤਾ ਵੋਟ ਪਾਣੀ ਬਾਕੀ ਹੈ ਕੀ ਆਇਆ ਕੀ ਕਹਿਣਾ ਚਾਹੋਗੇ ਦੇਖੋ ਜੀ ਵੋਟ ਆਪਣੀ ਸੋਚ ਸਮਝ ਕੇ ਪਾਓ ਮਤਦਾਨ ਹੈ ਇਹ ਤੁਹਾਡੀ ਅਕਲ ਦਾ ਦਾਣਾ ਹੈ ਜਿਹਨੇ ਪਾਣੀ ਸੋਚ ਸਮਝ ਕੇ ਪਾਣੀ ਔਰ ਵੋਟ ਤੁਹਾਡਾ ਹੱਕ ਹੈ ਔਰ ਲੋਕਤੰਤਰ ਹੈ ਡਾਕਟਰ ਪੀਮਰਾ ਬਾਬਾ ਸਾਹਿਬ ਨੇ ਜੋ ਵੋਟ ਦਾ ਅਧਿਕਾਰ ਦਿੱਤਾ ਸਭ ਨੂੰ ਤੇ ਮੈਂ ਕਹਿੰਦਾ ਇੱਕ ਵਾਰੀ ਕੋਈ ਵਧੀਆ ਬੰਦਾ ਕੈਂਡੀਡੇਟ ਚੰਗਾ ਲੈ ਕੇ ਜਾਓ ਜਿਹੜਾ ਤੁਹਾਡੀਆਂ ਆਵਾਜ਼ਾਂ ਤੁਹਾਡੇ ਹੱਕ ਤੁਹਾਨੂੰ ਦਵਾ ਸਕੇ ਕੀ ਅਸੀਂ ਉਧਰ ਦੇ ਬੰਦਿਆਂ ਤੋਂ ਲਾਫਸੀਏ ਕਿ ਜੋ ਬੇਈਮਾਨ ਕ੍ਰਾਫਟ ਔਰ ਧੋਖੇਬਾਜ਼ ਬੰਦਿਆਂ ਤੋਂ ਸਖਤ ਸਖਤ ਬਚੋ ਬੋਟ ਪਾਉਣ ਦਾ ਤੁਹਾਡਾ ਅਧਿਕਾਰ ਹੈ ਤੁਸੀਂ ਬੋਟ ਪਾ ਕੇ ਸਫਲਤਾ ਲਓ ਜਿੰਨ ਨੂੰ ਵੀ ਬਣਾਉਣਾ ਕੈਂਡੀਡਟ ਵਧੀਆ ਬੰਦੇ ਨੂੰ ਕੈਂਡੀਡਟ ਬੁਲਾ ਕੇ ਆਪਣੇ ਵਧੀਆ ਚੁਣਿੰਦਾ ਚੰਗਾ ਬੰਦੇ ਚੁਣ ਕੇ ਤੁਸੀਂ ਆਪਣੀ ਜਿੱਤ ਨੂੰ ਕਿ ਲਾਗੇ ਕਿਦਾਂ ਕਰ ਦੇਖਦੇ ਹੋ ਵੇਖੋ ਮੈਂ ਕਹਿੰਦਾ ਜੀ ਜਿੰਨੇ ਮਨੁੱਖ ਉਹਨੇ ਰੁੱਖ ਰੁੱਖ ਵੀ ਲਾਓ ਕਿਉਂਕਿ ਰੁੱਖ ਕੱਟ ਰਿਹਾ ਮਨੁੱਖ ਵੀ ਕੱਟ ਰਿਹਾ ਪਰ ਇਹ ਮੰਤਰੀ ਨੇ ਕਿਸੇ ਸੰਦੇਸ਼ ਨਹੀਂ ਦਿੱਤਾ ਹੋਣਾ ਜਿਹੜਾ ਮੈਂ ਦਿੱਤਾ ਵਾ ਰੁੱਖ ਬਚਾਓ ਮਨੁੱਖ ਬਚਾਓ ਕਿਉਂਕਿ ਮਨੁੱਖਤਾ ਦਾ ਪ੍ਰਤਾਪ ਇਹ ਰੁੱਖ ਵਾ ਹਵਾ ਪਾਣੀ ਪ੍ਰਦੂਸ਼ਣ ਸਭ ਰੁੱਖ ਲਿੱਤੇ ਤੇ ਪੁਲਿਸ ਔਰ ਵਾਤੋ ਚਿੜੀਆਂ ਪਕਾਵਾਂ ਨੂੰ ਪਾਣੀ ਪਿਆਓ ਪਲਾ ਕਰੋ ਔਰ ਮੇਰੀ ਜਿੱਤ ਪੱਕੀ ਹੈ ਜੀ ਮੈਂ ਇਨਾਨ ਹੋਣਾ ਬਾਕੀ ਹੈ ਵੋਟਰਾਂ ਨੇ ਕਹਿ ਦਿੱਤਾ ਬੋੜ ਪਾਣੀ ਬਾਕੀ ਹੈ